ਸਮਾਣਾ 'ਚ ਸ੍ਰੀ ਸੰਤਰਾਮ ਸਿੰਗਲਾ, ਸਾਬਕਾ ਲੋਕ ਸਭਾ ਮੈਂਬਰ ਦੀ ਬਰਸੀ ਦੇ ਮੌਕੇ ਤੇ ਪੰਜਾਬ ਦੇ ਸਾਬਕਾ ਮਿਨਿਸਟਰ ਅਤੇ ਸੰਤਰਾਮ ਸਿੰਗਲਾ ਦੇ ਸਪੁੱਤਰ ਵਿਜੇਇੰਦਰ ਸਿੰਗਲਾ ਵੱਲੋਂ ਉਹਨਾਂ ਦੀ ਬੁੱਤ ਤੇ ਫੁੱਲਮਾਲਾ ਪਹਿਨਾਈਆਂ ਗਈਆਂ। ਕਾਂਗਰਸ ਪਾਰਟੀ ਦੇ ਸੈਂਕੜਾਂ ਵਰਕਰਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀਆਂ। ਇਸ ਮੌਕੇ ਤੇ ਵਿਜੇਇੰਦਰ ਸਿੰਗਲਾ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਉਹ ਪੰਜਾਬ ਦੇ ਕਾਂਗਰਸ ਪਾਰਟੀ ਦੇ ਸਿਪਾਹੀ ਹਨ ਅਤੇ ਦੇਸ਼ ਦੇ ਵਿੱਚ ਵੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਸ ਨੂੰ ਨਿਭਾ ਰਹੇ ਹਨ। ਜਦੋਂ ਉਹਨਾਂ ਪੁੱਛਿਆ ਗਿਆ ਕਿ ਪਟਿਆਲਾ ਲੋਕ ਸਭਾ ਹਲਕੇ ਤੋਂ ਤੁਸੀਂ ਚੁਣਾਵ ਲੜ ਸਕਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਕਾਂਗਰਸ ਹਾਈ ਕਮਾਨ ਜਿੱਥੇ ਚੋਣ ਲੜਨ ਦੀ ਕਹੇਗੀ, ਮੈਂ ਚੁਣਾਵ ਲੜਨ ਨੂੰ ਤਿਆਰ ਹਾਂ। ਮੈਂ ਕਾਂਗਰਸ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਕਾਂਗਰਸ ਪਾਰਟੀ ਜੋ ਜ਼ਿੰਮੇਵਾਰੀ ਸੌਂਪੇਗੀ, ਮੈਂ ਉਸ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ।
ਹਰ ਸਾਲ ਦੀ ਤਰ੍ਹਾਂ ਉਹਨਾਂ ਦੇ ਬਰਸੀ ਦੇ ਦਿਹਾੜੇ ਤੇ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਸਮਾਣੇ 'ਚ ਜਿੱਥੇ ਉਹਨਾਂ ਦਾ ਸਟੈਚੂ ਲੱਗਿਆ, ਉੱਥੇ ਅਸੀਂ ਸਾਰੇ ਮਿਲ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇਕੱਤਰ ਹੁੰਦੇ ਹਾਂ। ਔਰ ਉਸੀ ਲੀਹ ਦੇ ਤਹਿਤ ਅੱਜ ਉਹਨਾਂ ਦੀ 19ਵੀਂ ਬਰਸੀ ਤੇ, 2005 ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ ਤੇ ਅੱਜ ਉਹਨਾਂ ਦੀ 19ਵੀਂ ਬਰਸੀ ਹੈ, ਤੇ ਉਸ ਮੌਕੇ ਦੇ ਉੱਪਰ ਅੱਜ ਅਸੀਂ ਸਾਰੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਉਰੇ ਇਕੱਤਰ ਹੋਏ। ਕਾਂਗਰਸ ਪਾਰਟੀ ਦੀ ਵੀ ਚੋਣਾਂ ਨੂੰ ਲੈ ਕੇ ਜਿਹੜੀ ਤਿਆਰੀ ਹੈ, ਰਣਨੀਤੀ ਹੈ, ਕੈਂਪੇਨ ਹੈ, ਉਹ ਸਾਰਾ ਕੁਝ ਤਿਆਰ ਹੈ। ਉਹ ਤੁਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਕਾਂਗਰਸ ਪਾਰਟੀ ਨੇ ਗਰੰਟੀਆਂ ਦੀ ਗੱਲ ਕੀਤੀ ਹੈ, ਜ਼ਰੂਰਤਮੰਦ ਤੇ ਇਸ ਦੇਸ਼ ਦੀ ਜੋ ਸਥਿਤੀ ਚੱਲ ਰਹੀ ਹੈ, ਉਸ ਨੂੰ ਲੈ ਕੇ ਲੋਕਤੰਤਰ ਦਾ ਜੋ ਘਾਣ ਕਰਨ ਦੀ ਮੌਜੂਦਾ ਸਰਕਾਰ ਵੱਲੋਂ ਗੱਲ ਹੋ ਰਹੀ ਹੈ, ਉਸ ਗੱਲ ਦੇ ਉੱਪਰ ਜੋ ਗਰੰਟੀਆਂ ਤੇ ਜਿਸ ਮੁੱਦੇ ਕਰਕੇ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਬਦਲ ਆਉਣਾ ਚਾਹੀਦਾ ਹੈ, ਉਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਨੇ ਲੋਕਾਂ ਸਾਹਮਣੇ ਰੱਖੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਆਲਾ ਕਮਾਨ ਜਿਹੜੇ ਜਿਹੜੇ ਨੁਮਾਇੰਦੇ ਨੂੰ ਜਿੱਥੋਂ ਜਿੱਥੋਂ ਟਿਕਟ ਦੇ ਕੇ ਨਿਵਾਜ ਕੇ ਉਸ ਨੂੰ ਲੜਾਉਣਾ ਚਾਹੂਗੀ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਊ। ਜੋ ਪਾਰਟੀ ਦਾ ਆਦੇਸ਼ ਪਹਿਲਾਂ ਵੀ ਸਾਡੇ ਪਰਿਵਾਰ ਨੂੰ ਕਦੇ ਮਿਲਿਆ ਹੈ, ਅਸੀਂ ਉਸ ਨੂੰ ਫੁੱਲ ਚੜਾਏ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਜੋ ਪਾਰਟੀ ਦਾ ਆਦੇਸ਼ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕਦੇ ਵੀ ਕਿਸੇ ਜਗ੍ਹਾ ਦੇ ਉੱਪਰ ਮੇਰੀ ਜ਼ਿੰਦਗੀ ਦੇ ਵਿੱਚ ਮਿਲੂਗਾ, ਮੈਂ ਹਮੇਸ਼ਾ ਉਸ ਦੇ ਉੱਪਰ ਫੁੱਲ ਚੜਾਉਣ ਵਾਸਤੇ, ਕਿਉਂਕਿ ਕਿਹੜੀ ਪਾਰਟੀ ਕਿੰਨੀ ਸੀਟਾਂ ਜਿੱਤਦੀ ਹੈ, ਕਲੇਮ ਤਾਂ ਹਰ ਬੰਦਾ ਕਰਦਾ ਹੈ। ਨਹੀਂ ਚਲੋ, ਉਹ ਤਾਂ ਹੋਇਆ ਨਹੀਂ, ਹੁਣ ਜੇ ਹੁੰਦਾ ਫਿਰ ਐਨਾਲਾਈਜ਼ ਕਰਦੇ, ਹੁਣ ਤਾਂ ਉਹ ਨਹੀਂ, ਕੋਈ ਨਹੀਂ, ਫਿਰ ਕਰ ਲੈਣ, ਕੋਈ ਗੱਲ ਨਹੀਂ, ਉਸ ਤੋਂ ਬਾਅਦ ਵੀ ਦੇਖ ਲਾਂਗੇ ਨਾ, ਫਿਰ ਵੀ ਦੇਖੋ, ਗੱਲ ਹੈ, ਅੱਜ ਤੋਂ ਪਹਿਲਾਂ ਵੀ ਹਮੇਸ਼ਾ ਅਕਾਲੀ ਭਾਜਪਾ ਦਾ ਗੱਠਜੋੜ ਹੀ ਹੁੰਦਾ ਸੀ ਨਾ।
ਅਜੇ ਤਾਂ ਸਮਾਂ ਪਿਆ ਨਾ ਜੀ। ਠੀਕ ਹੈ ਜੀ।
ਤੇ ਇਹ ਤਾਂ ਹੈ ਨਹੀਂ ਕਿ ਉਹਨਾਂ ਦਾ ਉਹ ਕੋਈ ਨਵੀਂ ਗੱਲ ਹੈ ਪੰਜਾਬ ਵਾਸਤੇ, ਲੋਕਾਂ ਵਾਸਤੇ ਵੀ ਤੇ ਰਾਜਨੀਤਿਕ ਪਾਰਟੀਆਂ ਵਾਸਤੇ ਵੀ। ਔਰ ਚੰਗੇ ਤਰੀਕੇ ਨਾਲ ਪੰਜਾਬ ਦੇ ਵਿੱਚ ਚੋਣ ਲੜੀ ਜਾਊਗੀ। ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਨਾਲ ਸਾਡੇ ਜਿਹੜੀ ਦੇਸ਼ ਦੀ ਸਰਕਾਰ ਹੈ, ਉਹਨਾਂ ਨੇ ਕਿਸ ਤਰੀਕੇ ਨਾਲ ਲੋਕਾਂ ਦੀ ਬਾਂਹ ਮਰੋੜਨ ਦਾ ਕੰਮ ਚਾਲੂ ਕੀਤਾ ਹੋਇਆ ਹੈ ਤੇ ਕਿਸ ਤਰੀਕੇ ਦਾ ਮਾਹੌਲ ਗਰਾਊਂਡ ਦੇ ਉੱਪਰ ਹੈ। ਚਾਹੇ ਅੱਜ ਵਪਾਰੀ ਵਰਗ ਦੇ ਲੋਕ ਹੈ ਤੇ ਚਾਹੇ ਕੋਈ ਹੋਰ ਲੋਕ ਹੈ, ਹਰ ਬੰਦੇ ਇਸ ਸਰਕਾਰ ਦੇ ਐਸੇ ਰਵੱਈਏ ਤੋਂ ਜ਼ਰੂਰ ਤੰਗ ਹੈ। When it is a national election, ਤਾਂ ਉਸ ਵੇਲੇ ਨੈਸ਼ਨਲ ਮੁੱਦੇ ਤੁਹਾਡੇ ਸਾਹਮਣੇ ਆਉਂਦੇ ਆ। ਅੱਜ ਜੇ ਲੋਕਤੰਤਰ ਨੂੰ ਤੋੜਨ ਦੀ ਗੱਲ ਹੋ ਰਹੀ ਹੈ ਜਾਂ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਗੱਲ ਹੋ ਰਹੀ ਹੈ, ਇਸ ਦੇਸ਼ ਦੇ ਵਿੱਚ ਡਿਕਟੇਟਰਸ਼ਿਪ ਦਾ ਮਾਹੌਲ ਕਾਇਮ ਹੋ ਰਿਹਾ ਹੈ, ਤਾਂ ਅੱਜ ਹਰ ਹਿੰਦੁਸਤਾਨੀ ਨੂੰ ਪ੍ਰੋਟੈਕਟ ਕਰਨ ਦੀ ਗੱਲ ਹੈ। So it is the election of the people of this country.
The protection of the people of this country. ਤੋਂ ਮੈਂ ਇਹ ਜ਼ਰੂਰ ਸਮਝਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਜਿਹੜੀ ਗੱਲ ਅੱਜ ਦੀ ਮੌਜੂਦਾ ਬੀਜੇਪੀ ਸਰਕਾਰ ਦੇ ਲੀਡਰ ਵੱਡੇ ਵੱਡੇ ਵਾਅਦੇ ਕਰਦੇ ਆ ਜਾਂ ਬੜੀ ਬੜੀ ਗੱਲਾਂ ਦੇ ਐਲਾਨ ਕਰ ਰਹੇ ਆ, ਇਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬਿਲਕੁਲ ਬਦਲ ਕੇ ਨਿਕਲ ਗਈ। ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਕਾਂਗਰਸ ਪਾਰਟੀ ਦੇ ਵਰਕਰ ਸਹਿਬਾਨਾਂ ਦਾ ਇੱਕੋ ਹੀ ਫੈਸਲਾ ਸੀਗਾ ਕਿ ਪੰਜਾਬ ਦੇ ਵਿੱਚ ਸਮਝੌਤਾ ਨਹੀਂ ਹੋਣਾ ਚਾਹੀਦਾ, ਤੇ ਇਸ ਕਰਕੇ ਜੋ ਸਾਡੇ ਪੰਜਾਬ ਦੀ ਕਾਂਗਰਸ ਦੀ ਆਲਾ ਕਮਾਨ ਹੈ, ਉਹਨਾਂ ਨੇ ਕੱਲੇ-ਕੱਲੇ ਜ਼ਿਲ੍ਹੇ ਵਿੱਚ ਜਾ ਕੇ ਲੋਕਾਂ ਨਾਲ, ਆਪਣੇ ਆਮ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਨਾਲ ਗੱਲਬਾਤ ਕੀਤੀ ਔਰ ਜੋ ਉਹਨਾਂ ਦੀ ਰਾਏ ਨਿਕਲ ਕੇ ਆਈ, ਉਹ ਰਾਏ ਅਸੀਂ ਆਪਣੀ ਰਾਏ ਪਾਰਟੀ ਦੇ ਆਲਾ ਕਮਾਨ ਨੂੰ ਕਨਵੇ ਕੀਤੀ ਹੈ। ਉਸ ਤੋਂ ਬਾਅਦ ਹੀ ਪਾਰਟੀ ਦੇ ਆਲਾ ਕਮਾਨ ਨੇ ਜੋ ਫੈਸਲਾ ਲਿੱਤਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.